ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸੋਮਵਾਰ ਨੂੰ ਮੋਗਾ ਪਹੁੰਚੇ। ਉਹਨਾਂ ਨੇ ਮੈਡੀਸਿਟੀ ਹਸਪਤਾਲ ਦਾ ਦੌਰਾ ਕੀਤਾ ਅਤੇ ਪੰਜਾਬੀ ਫਿਲਮ ਅਦਾਕਾਰ ਤਾਨੀਆ ਕੰਬੋਜ ਦੇ ਜ਼ਖਮੀ ਪਿਤਾ ਡਾਕਟਰ ਅਨਿਲਜੀਤ ਕੰਬੋਜ ਨਾਲ ਮੁਲਾਕਾਤ ਕੀਤੀ। ਜ਼ਿਕਰਯੋਗ ਹੈ ਕਿ ਅਦਾਕਾਰ ਤਾਨੀਆ ਕੰਬੋਜ ਦੇ ਪਿਤਾ ਡਾਕਟਰ ਅਨਿਲਜੀਤ ਕੰਬੋਜ ਤੇ ਚਾਰ ਜੁਲਾਈ ਨੂੰ ਦੋ ਵਿਅਕਤੀਆਂ ਨੇ ਉਹਨਾਂ ਦੇ ਨਰਸਿੰਗ ਹੋਮ ਵਿੱਚ ਦਾਖਲ ਹੋ ਕੇ ਗੋਲੀਆਂ ਮਾਰੀਆਂ ਸਨ।
ਜਿਹੜੇ ਡਾਕਟਰ ਅਨਿਲਜੀਤ ਕੰਬੋਜ ਸਾਹਿਬ ਨੇ, ਕਿਸ ਪ੍ਰਕਾਰ ਉਹਨਾਂ ਦੇ ਕਲੀਨਿਕ ਤੇ ਜਾ ਕੇ ਉਹਨਾਂ ਦੇ ਹਸਪਤਾਲ ਦੇ ਵਿੱਚ ਦੋ ਵਿਅਕਤੀਆਂ ਨੇ ਪੇਸ਼ੈਂਟ ਬਣ ਕੇ ਤੇ ਵੇਰਵਾ ਦੇ ਕੇ ਉਹਨਾਂ ਨੂੰ ਭੁਲੇਖੇ 'ਚ ਗੱਲਾਂ ਚ ਲਾ ਕੇ ਉਹਨਾਂ ਦੇ ਗੋਲੀ ਮਾਰ ਦਿੱਤੀ ਗਈ। ਇਹ ਤਾਂ ਚੰਗਾ ਹੋਇਆ ਗੋਲੀ ਜਿਹੜੀ ਹੈ ਉਹ ਉਹਨਾਂ ਦੀਆਂ ਰਿਬਸ ਤੇ ਲੰਗਸ ਦੇ ਕੋਲੇ ਵੱਜੀ ਆ, ਜਿਹਨੇ ਸਾਰਾ ਘੁੰਮ ਘੁਮਾ ਕੇ ਬਹੁਤ ਸਾਰੀਆਂ ਜਿਹੜੀਆਂ ਇੰਟੈਸਟਾਈਨਸ ਹੈਗੀਆਂ, ਨਾੜਾਂ ਅੰਦਰਲੀਆਂ, ਉਹਦਾ ਨੁਕਸਾਨ ਕਰਤਾ। ਜਿਵੇਂ ਜਿਵੇਂ ਸਟੂਲ ਪਾਈਪ, ਸਾਡੀ ਵੇਸਟ ਪਾਈਪ ਆ, ਉਹਦਾ ਵੀ ਕਾਫੀ ਡੈਮੇਜ ਹੋ ਗਈ, ਉਹਨੂੰ ਵੀ ਬਾਈਪਾਸ ਕੀਤਾ ਹੈ। ਸੋ ਸਟਿਲ ਡਾਕਟਰ ਸਾਹਿਬ ਨੂੰ ਮੈਂ ਹੁਣ ਮਿਲ ਕੇ ਆਇਆ। ਅ, ਕਾਲੜਾ ਸਾਹਿਬ ਨੇ ਉਹਨਾਂ ਦੇ ਮੈਨੂੰ ਦਰਸ਼ਨ ਵੀ ਕਰਾਏ। ਆਈਸੀਯੂ ਚ ਹੈਗੇ, ਸਟਿਲ ਕ੍ਰਿਟੀਕਲ ਉਹਨਾਂ ਦੇ ਹਾਲਾਤ ਹੈ, ਅ, ਪਰ ਚੰਗੀ ਗੱਲ ਇਹ ਹੈ ਕਿ ਵੈਂਟੀਲੇਟਰ ਤੇ ਨੇ, ਆਕਸੀਜਨ ਦਾ ਜਿਹੜਾ ਫਲੋ ਹੈਗਾ ਉਹ ਸੌ ਤੇ ਸੀਗਾ, ਸੌ ਪਰਸੈਂਟ ਤੇ ਸੀ ਮਗਰਲੇ ਬਹੱਤਰ ਘੰਟਿਆਂ ਤੋਂ, ਉਹਨੂੰ ਹੁਣ ਪੈਂਹਠ ਤੇ ਉਹਨਾਂ ਨੇ ਥੱਲੇ ਸਲੋ ਡਾਊਨ ਕੀਤਾ ਹੈ। ਇਹਦੇ ਮਤਲਬ ਇਹ ਹੈ ਕਿ ਹੌਲੀ ਹੌਲੀ ਫਿਰ ਉਹ ਸਲੋ ਡਾਊਨ ਕਰਕੇ ਵੈਂਟੀਲੇਟਰ ਉਤਰ ਜਾਂਦਾ ਹੈ। ਔਰ ਦੂਜਾ ਜਿਹੜਾ ਡਾਕਟਰ ਸਾਹਿਬ ਨੇ ਬਰੀਫ ਕੀਤਾ, ਉਹ ਇਹ ਦੱਸਿਆ ਕਿ ਉਹਨਾਂ ਦੀ ਜਿਹੜੀ ਪੋਜੀਸ਼ਨਿੰਗ ਹੈਗੀ ਆ ਉਹ ਸਟੇਬਲ ਹੈਗੇ ਹੈ, ਡਾਊਨਗ੍ਰੇਡ ਨਹੀਂ ਹੋਇਆ। So still he is a stable. ਕਹਿਣ ਦਾ ਮਤਲਬ ਹੈ ਕਿ ਅ, ਸ- ਅ, ਸਭ ਕੁਝ ਠੀਕ ਹੈਗਾ, ਲੇਕਿਨ ਬੀਪੀ ਥੋੜਾ ਜਿਹੜਾ ਉਹ ਲੋ ਹੈ, ਜਿਹਨੂੰ ਅ, ਜਿਹਨੂੰ ਮੈਡੀਸਨਸ ਦੇ ਨਾਲ ਕੰਟਰੋਲ ਕੀਤਾ ਜਾ ਰਿਹਾ ਹੈ। ਉਹਨਾਂ ਦਾ ਬੀਪੀ ਸਟੇਬਲ ਹੋਏਗਾ ਔਰ ਉਹ ਇਸ ਗੱਲ ਚੋਂ ਜਿਹੜਾ ਕ੍ਰਿਟੀਕਲ ਸਟੇਜ ਤੋਂ ਨਿਕਲ ਆਉਣਗੇ, ਕਿਉਂਕਿ ਅਸੀਂ ਹੋਪਸ ਦੇ ਨਾਲ ਆਪਦੀ ਜ਼ਿੰਦਗੀ ਜਿਉਣੇ ਔਰ ਜਿਹੜਾ ਉਹਨਾਂ ਦੇ ਗੋਲੀ ਨਹੀਂ ਤਾਂ ਅ, ਦਿਲ ਤੇ ਵੀ ਵੱਜ ਸਕਦੀ ਸੀ ਉਹੀ ਗੋਲੀ, ਤੇ ਉਹ ਬਚਤ ਕਰਕੇ ਇਮੀਡੀਏਟਲੀ, ਬਹੁਤ ਚੰਗਾ ਹਸਪੀਟਲ ਹੈ ਜਿੱਥੇ ਕਾਲੜਾ ਸਾਹਿਬ ਕੇਅਰ ਕਰ ਰਹੇ ਹੈ, ਡੀਐਮਸੀ ਦੀ ਟੀਮ ਦੀ ਵੀ ਅ, ਇਹਦੇ ਚ ਸਹਿਯੋਗ ਲਿਆ ਜਾ ਰਿਹਾ। ਸੋ I hope doctor ਸਾਹਿਬ ਇਸ ਗੱਲ ਚੋਂ ਨਿਕਲ ਕੇ ਜਲਦੀ ਆਉਣਗੇ ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ। ਡਾਕਟਰ ਸਾਹਿਬ ਨੂੰ ਫਿਰੌਤੀ ਆਈ ਸੀ ਦੋ ਹਜ਼ਾਰ ਬਾਈ ਚ ਮੰਗੀ ਗਈ ਸੀ, ਫਿਰ ਇਹਨਾਂ ਨੇ ਇੱਕ ਉਹਨਾਂ ਨੂੰ ਗਨਮੈਨ ਵੀ ਸਿਕਿਉਰਿਟੀ ਪ੍ਰੋਵਾਈਡ ਕੀਤੀ ਰੈਪਿਡ ਫੋਰਸ ਦੀ। ਉਹਨਾਂ ਦੇ ਪਰਿਵਾਰ ਵਾਲੇ ਨੇ, ਬੇਟੇ ਨੇ ਦੱਸਿਆ ਕਿ ਬਾਹਰ ਜੀਪ ਲੱਗ ਜਾਂਦੀ ਸੀ। ਫਿਰ ਮਹੀਨੇ ਕੁ ਬਾਅਦ ਉਹ ਵਾਪਸ ਲੈ ਲਿਆ ਸਿਕਿਉਰਿਟੀ ਗਾਰਡ। ਇਹ ਪੁਲਿਸ ਦਾ ਜਮਾਂ ਸੱਤਿਆਨਾਸ਼ ਹੋਇਆ ਪਿਆ ਇਸ ਪੰਜਾਬ ਦੀ ਪੁਲਿਸ ਦਾ, ਕਿ ਭਾਈ ਉਹਨੂੰ ਤੁਸੀਂ ਸਿਕਿਉਰਿਟੀ ਦਿੱਤੀ ਔਰ ਕਿਸ ਬਿਹਾਫ ਤੇ ਸਿਕਿਉਰਿਟੀ ਵਾਪਸ ਲਈ ਹੈ? ਇਹਦਾ ਮਤਲਬ ਤੁਸੀਂ ਲਿਖ ਕੇ ਦਿਓ, ਜ਼ਿੰਮੇਦਾਰ ਹੋ, ਕਿ ਇਹਦਾ ਮਤਲਬ ਖਤਰਾ ਟਲ ਗਿਆ ਹੈ।
ਤੁਸੀਂ ਸਿਕਿਉਰਿਟੀ ਵਾਪਸ ਲਈ, ਰੈਕੀ ਕਰਕੇ ਕੋਈ ਲੰਡਾ ਲੰਡਾ ਹੈਗਾ, ਉਹਨੇ ਬਹੁਤ ਅਤਿਆਚਾਰ, ਉਹਨੂੰ ਮਾਰ ਦਿਓ ਫੜ ਕੇ। ਇਹੋ ਜਿਹੇ ਬੰਦਿਆਂ ਦਾ ਇਨਕਾਊਂਟਰ ਕਿਉਂ ਨਹੀਂ ਕਰਦੇ? ਜਿਹੜੇ ਵਿਅਕਤੀ ਜਿਹੜੇ ਵਿਅਕਤੀਆਂ ਨੇ ਇੰਨਾ ਗੰਦ ਮਚਾਇਆ ਹੋਇਆ ਪੰਜਾਬ ਦੇ ਅੰਦਰ, ਈਜ਼ੀ ਮਨੀ, ਸੌਖਾ ਪੈਸਾ ਬਟੋਰਨ ਤੇ ਇਹਨਾਂ ਗੈਂਗਸਟਰਾਂ ਨੇ ਲੱਕ ਬੰਨ੍ਹ ਲਿਆ। ਇਹ ਸਾਡਾ ਰਾਜ ਵੀ ਸੀਗਾ ਇਹ ਤੋਂ ਪਹਿਲਾਂ ਪੰਜ ਸਾਲ। ਦੱਸੋ ਮੈਨੂੰ ਕਿਹੜਾ ਲੰਡਾ ਸੀ, ਕਿਹੜਾ ਕੋਈ ਬੋਲਦਾ ਸੀ, ਕੁਸਕਦਾ ਸੀ? ਇੱਥੇ ਸਿੱਧੂ ਮੂਸੇਵਾਲੇ ਤੋਂ ਲੈ ਕੇ ਨਿਰੰਤਰ ਮੌਤਾਂ ਹੈ। ਜਾਂ ਤਾਂ ਸਰਕਾਰ ਬਿਲਕੁਲ, ਦਿੱਲੀ ਦੀ ਸਰਕਾਰ ਵੀ ਸੁੱਤੀ ਪਈ ਹੈ। ਕੀ ਕਰੀ ਕਰ ਰਹੀ ਹੈ ਬੀਜੇਪੀ? ਪੰਜਾਹ ਕਿਲੋਮੀਟਰ ਦਾ ਬਾਰਡਰ ਤੋਂ ਏਰੀਆ ਬੀਐਸਐਫ ਦਾ ਵਧਾਤਾ, ਬਾਰਡਰ ਸਿਕਿਉਰਿਟੀ ਫੋਰਸਸ ਦਾ। ਹੁਣ ਪੂਰਾ ਤੁਹਾਡਾ ਦਖਲ ਹੈ, ਰਾਅ ਤੁਹਾਡੇ ਕੋਲ ਇੰਟੈਲੀਜੈਂਸੀ ਹੈ। ਮੈਂ ਪਿੱਛੇ ਜੇ ਹੋਮ ਅਫੇਅਰ ਕਮੇਟੀ ਸੀਗੀ ਦਿੱਲੀ ਦੇ ਵਿੱਚ ਪਰਸੋਂ ਚੌਥੇ, ਮੈਂ ਉਹਦਾ ਮੈਂਬਰ ਆ। ਮੈਂ ਕਿਹਾ ਕਮ ਸੇ ਕਮ ਤੁਸੀਂ ਤਾਂ ਗੈਂਗਸਟਰਾਂ ਦੀਆਂ ਇੰਟਰਵਿਊਜ਼ ਨਹੀਂ ਰੋਕ ਸਕੇ, ਤੁਸੀਂ ਤਾਂ ਉਹਨਾਂ ਨੂੰ ਗਲੋਰੀਫਾਈ ਕਰਦੇ ਹੋ। ਤੁਸੀਂ ਰੋਜ਼ਾਨਾ ਉਹਨਾਂ ਤੋਂ ਟੈਲੀਫੋਨ ਫੜੇ ਜਾਂਦੇ ਐ। ਉਹ ਗੁਰਪਤਵੰਤ ਸਿੰਘ ਪੰਨੂ ਵਰਗੇ ਉੱਥੋਂ ਟੈਰਰ ਕ੍ਰੀਏਟ ਕਰਦੇ ਐ। ਸੋ ਸਾਈਬਰ ਕ੍ਰਾਈਮ ਵੀ ਇੰਨਾ ਵੱਧ ਗਿਆ। ਸੋ ਪੰਜਾਬ ਦੀ ਜਿਹੜੀ ਸਰਕਾਰ ਹੈ, ਮੁਕੰਮਲ ਤੌਰ ਤੇ ਲਾਅ ਐਂਡ ਆਰਡਰ ਫੇਲ ਹੋ ਚੁੱਕਿਆ ਔਰ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਨ ਤੇ ਇਸ ਗੱਲ ਦੀ ਕੋਈ ਜੂੰ ਨਹੀਂ ਸਰਕ ਰਹੀ। ਫਰੌਤੀ ਕਹਿ ਕੇ ਬੰਦਾ, ਔਰ ਹਜ਼ਾਰਾਂ ਕਰੋੜ ਰੁਪਈਆ ਪੰਜਾਬ ਦਾ ਫਰੌਤੀਆਂ ਚ ਲੁੱਟ ਲਿਆ ਗਿਆ ਇਸ ਟੈਰਰ ਕਰਕੇ। ਹੁਣ ਕਿਹੜਾ ਡਾਕਟਰ ਨਹੀਂ ਪੈਸੇ ਦੇਗਾ ਬਈ? ਜੇ ਡਾਕਟਰ ਕੰਬੋਜ ਦੇ ਦੋ ਹਜ਼ਾਰ ਬਾਈ ਤੋਂ ਲੈ ਕੇ ਇਹਨਾਂ ਨੇ ਆਖਿਆ ਮੁੱਕ ਗਿਆ ਕੰਮ, ਤੇ ਪੱਚੀ ਚ ਜਾ ਕੇ ਉਹਨਾਂ ਦੀ ਠੋਕਤਾ ਬੰਦਾ। ਹੁਣ ਚੁੱਪ ਕਰਕੇ ਜਿਹੜਾ ਡਾਕਟਰ ਹੈ, ਗਾਂਹ ਤੋਂ ਕੋਈ ਮੰਗੂਗਾ ਪੈਸੇ, ਉਹ ਚੁੱਪ ਕਰਕੇ ਦੇ ਆਉਂਦਾ। ਕੌਣ ਦੇਗਾ ਸਿਕਿਉਰਿਟੀ? ਕਿਹਦੀ ਰਿਸਪੌਂਸਿਬਿਲਟੀ ਹੈ? ਫੜੋ ਉਸ ਐਸਐਸਪੀ ਨੂੰ, ਫੜੋ ਉਸ ਐਸਪੀ ਨੂੰ ਜਿਹਨੇ ਸਿਕਿਉਰਿਟੀ ਦਿੱਤੀ ਸੀ ਤੇ ਵਿਡਰਾਅ ਕਿਹਨੇ ਕੀਤੀ ਹੈ ਬਿਨਾਂ ਗੱਲ ਤੋਂ। ਇਸੇ ਤਰ੍ਹਾਂ ਹੀ ਮੂਸੇ ਵਾਲੇ ਦੀ ਸਿਕਿਉਰਿਟੀ ਵਿਡਰਾਅ ਕਰ ਲਈ ਸੀ। ਟੀਵੀ ਤੇ ਆਇਆ, ਲੈ ਲਈ ਸਿਕਿਉਰਿਟੀ ਵਾਪਸ, ਉਹਦਾ ਸ਼ਾਮ ਨੂੰ ਕੰਮ ਕਰਕੇ। ਸੋ ਕਹਿਣ ਦਾ ਮਤਲਬ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ ਹੈ ਪੰਜਾਬ ਦੇ ਅੰਦਰ। ਸਰਕਾਰ ਦੀ ਮੈਂ ਨਿੰਦਾ ਕਰਦਾ, ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ ਤੇ ਪੰਜਾਬ ਦੀ ਪੁਲਿਸ ਨੂੰ। ਜਿਹੜਾ ਨਿਸ਼ੀਕਾਂਤ ਦੁਬੇ ਵਾਹਿਯਾਤ ਵਿਅਕਤੀ ਹੈ, ਇਹ ਕੇਵਲ ਤੇ ਕੇਵਲ ਉਹ ਗੱਲ ਬੋਲਦਾ ਜੋ ਅਮਿਤ ਸ਼ਾਹ ਜੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ, ਔਰ ਇਹ ਜਾਣ ਬੁੱਝ ਕੇ ਦੇਸ਼ ਦੇ ਅੰਦਰ ਪਿੱਛੇ ਜੇ ਮੁਸਲਮਾਨ ਭਰਾਵਾਂ ਤੇ ਸਾਡੇ ਤੇ ਜਿਹੜਾ ਬਿਆਨ ਦਿੱਤਾ ਸੀ ਆ ਵਕਫ ਬੋਰਡ ਨੂੰ ਲੈ ਕੇ, ਪਿੱਛੇ ਤੇ ਸੁਪਰੀਮ ਕੋਰਟ ਤੇ ਇਹਨਾਂ ਨੇ ਟਿੱਪਣੀ ਕਰਤੀ ਸੀ ਨਿਸ਼ੀਕਾਂਤ ਦੁਬੇ ਨੇ। ਇਹ ਕੁਝ ਵੀ ਬੋਲ ਸਕਦਾ। ਇਹ ਇਹ ਜਾਣ ਬੁੱਝ ਕੇ ਦੇਸ਼ ਦੇ ਲੋਕਾਂ ਨੂੰ ਭੜਕਾਉਣ ਵਾਸਤੇ, ਲੜਾਉਣ ਵਾਸਤੇ, ਆਪਸ ਵਿੱਚ ਵੰਡਣ ਵਾਸਤੇ ਨਿਸ਼ੀਕਾਂਤ ਦੁਬੇ ਵਰਗੇ ਕੁਝ ਜਿਹੜੇ ਵਕਤਾ ਹੈ, ਇਹ ਰਾਹੁਲ ਗਾਂਧੀ ਤੇ ਅਟੈਕ ਬਹੁਤ ਕਰਦਾ ਪਾਰਲੀਮੈਂਟ ਦੇ ਵਿੱਚ। ਅਨਨੈਸੈਸਰਲੀ ਇਹਨੂੰ ਬੋਲਣ ਦਾ ਸਮਾਂ ਦਿੰਦਾ ਸਪੀਕਰ। ਜਦੋਂ ਉਂਗਲ ਖੜਾ ਕਰਦਾ, ਸਾਨੂੰ ਤਾਂ ਟਾਈਮ ਨਹੀਂ ਮਿਲਦਾ, ਉਦੋਂ ਇਹਨੂੰ ਬੋਲਣ ਦਾ ਮੌਕਾ ਦਿੱਤਾ ਜਾਂਦਾ, ਕਿਉਂਕਿ ਇਹਦੀ ਤਿਆਰੀ ਹੁੰਦੀ ਹੈ ਵੀ ਅੱਜ ਤੂੰ ਇਸ ਪਾਸੇ ਗੱਡੀ ਘੁਮਾਉਣੀ ਹੈ ਤੇ ਗੱਲ ਡਾਇਵਰਟ ਕਰਨੀ। ਸਾਨੂੰ ਨਿਸ਼ੀਕਾਂਤ ਦੁਬੇ ਤੋਂ, ਜਿਹੜਾ ਕੱਲ ਆਇਆ ਹੈ ਜੇ, ਉਹਦੇ ਤੋਂ ਲਾਇਸੈਂਸ ਲੈਣ ਦੀ ਲੋੜ ਨਹੀਂ ਹੈ। ਕਾਂਗਰਸ ਪਾਰਟੀ ਨੇ ਦੇਸ਼ ਦੀ ਆਜ਼ਾਦੀ ਤੇ ਅਖੰਡਤਾ ਦੀ ਲੜਾਈ ਲੜੀ ਹੈ। ਇੱਕ ਸੌ ਅਠੱਤੀ ਸਾਲ ਪੁਰਾਣੀ ਪਾਰਟੀ ਹੈ, ਉਦੋਂ ਨਿਸ਼ੀਕਾਂਤ ਦੁਬੇ ਪੈਦਾ ਵੀ ਨਹੀਂ ਹੋਇਆ ਸੀ।